ਆਹ ਗੱਡੀ ਹੈ, ਇੱਥੇ ਫਾਸਟੈਗ ਲੱਗਿਆ ਹੋਇਆ, ਗੱਡੀ ਘਰ ਖੜ੍ਹੀ ਹੋਈ ਹੈ, ਪਰ ਫਾਸਟੈਗ ਇੱਥੇ ਲੱਗੇ ਹੋਣ ਦੇ ਬਾਵਜੂਦ ਗੱਡੀ ਕਿਤੇ ਵੀ ਨਹੀਂ ਗਈ, ਗੱਡੀ ਘਰ ਖੜ੍ਹੀ ਹੈ, ਲੇਕਿਨ ਜਿਹੜੇ ਪੇਮੈਂਟ ਆ ਉਹਦੀ ਕਟੌਤੀ ਹੋ ਗਈ ਹੈ।
ਮੈਨੂੰ ਇਕੱਤੀ ਤਰੀਕ ਦੀ ਸਵੇਰ ਨੂੰ ਤਕਰੀਬਨ ਅੱਠ ਕੁ ਵਜੇ ਮੈਸੇਜ ਆਇਆ ਵੀ ਤੁਹਾਡੀ ਗੱਡੀ ਕੋਈ ਦਰੀਰ ਅਜੀਜ਼ਪੁਰ ਦਾ ਕੋਈ ਟੋਲ ਪਲਾਜ਼ਾ ਵੀ ਉੱਥੋਂ ਪਾਸ ਹੋਈ ਹੈ, ਜਦ ਕਿ ਗੱਡੀ ਮੇਰੀ ਘਰੇ ਖੜ੍ਹੀ ਸੀ। ਮੈਸੇਜ ਦੇਖ ਕੇ ਪਹਿਲਾਂ ਤਾਂ ਮੈਂ ਘਬਰਾ ਗਿਆ ਕਿ ਗੱਡੀ ਮੇਰੀ ਗਲੀ 'ਚ ਖੜ੍ਹੀ ਹੁੰਦੀ ਆ। ਮੈਂ ਆ ਕੇ ਪਹਿਲਾਂ ਤਾਂ ਬਾਹਰ ਗੱਡੀ ਦੇਖੀ ਵੀ ਗੱਡੀ ਖੜ੍ਹੀ ਹੈ ਜਾਂ ਕਿਤੇ ਕੁਛ ਉਹਦੇ ਨਾਲ ਤਾਂ ਨਹੀਂ ਵਾਪਰ ਗਿਆ। ਫਾਸਟੈਗ ਵਾਲੇ ਨਾਲ ਗੱਲ ਕੀਤੀ ਇੰਡਸਇੰਡ ਬੈਂਕ ਦੇ ਵਿੱਚ ਕਸਟਮਰ ਕੇਅਰ 'ਚ, ਅਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਇੱਥੇ ਸਾਈਟ ਹੈ, ਉਹ 'ਤੇ ਜਾ ਕੇ ਗੱਡੀ ਦੀ ਫੋਟੋ ਅਪਲੋਡ ਕਰੋ, ਇੱਕ ਫਰੰਟ ਦੀ ਇੱਕ ਸਾਈਡ ਦੀ। ਉਹ ਮੈਂ ਅਪਲੋਡ ਕਰ ਰਿਹਾ ਸੀ ਪਰ ਅਪਲੋਡ ਹੋ ਨਹੀਂ ਸੀ ਰਹੀ। ਫਿਰ ਮੈਂ ਦੁਬਾਰਾ ਕਾਲ ਕੀਤੀ ਉਹਨਾਂ ਨੂੰ, ਉਹ ਕਹਿੰਦੇ ਤੁਸੀਂ ਕੋਈ ਫੋਟੋ ਦੀ ਸਾਈਜ਼ ਘਟਾ ਕੇ ਫਿਰ ਪਾ ਕੇ ਦੇਖੋ। ਫਿਰ ਮੈਂ ਕੋਸ਼ਿਸ਼ ਕੀਤੀ, ਤਕਰੀਬਨ ਮੈਂ ਡੇਢ ਦੋ ਘੰਟੇ ਲੱਗਿਆ ਰਿਹਾ, ਪਰ ਕੋਈ ਇੱਦਾਂ ਦੀ ਗੱਲ ਨਹੀਂ ਹੋਈ। ਹੁਣ ਦਸ ਤੋਂ ਪੰਦਰਾਂ ਦਿਨ ਦਾ ਪ੍ਰੋਸੈਸ ਕਹਿ ਰਹੇ ਨੇ ਜੀ। ਹੁਣ ਦੇਖੋ, ਪਰ ਕਿਤੇ ਨਾ ਕਿਤੇ ਦੇਖੋ ਜੀ ਹੈ ਤਾਂ ਇਹ ਵੀ ਹੈਰਾਨਗੀ ਵੀ ਦੇਖੋ ਗੱਡੀ ਘਰ ਖੜ੍ਹੀ ਹੋਵੇ ਅਤੇ ਟੋਲ ਕੱਟਿਆ ਜਾਵੇ। ਚਲੋ ਮੈਂ ਤਾਂ ਮੈਸੇਜ ਦੇਖ ਲਿਆ, ਬਾਈ ਚਾਂਸ ਕਈ ਵਾਰੀ ਹੁੰਦਾ ਵੀ ਕੋਈ ਨਹੀਂ ਵੀ ਦੇਖ ਪਾਉਂਦਾ ਜਾਂ ਨਹੀਂ ਵੀ ਦੇਖਦਾ, ਟਾਈਮ ਜਿਵੇਂ ਅੱਜ ਕੱਲ੍ਹ ਸਭ ਕੋਲ ਬਹੁਤ ਘੱਟ ਆ।
ਕਿਸ ਦਿਨ ਦਾ ਮੈਸੇਜ ਆਇਆ ਹੋਇਆ ਤੁਹਾਨੂੰ?
ਇਹ ਮੈਸੇਜ ਆਇਆ ਮੈਨੂੰ ਜੀ ਇਕੱਤੀ ਤਰੀਕ ਸਵੇਰ ਨੂੰ ਜੀ ਵੀ ਤੁਹਾਡੀ ਗੱਡੀ ਤੀਹ ਤਰੀਕ ਸ਼ਾਮੀ ਤਕਰੀਬਨ ਚਾਰ ਕੁ ਵਜੇ ਉੱਥੋਂ ਪਾਸ ਹੋਈ ਆ। ਹੁਣ ਇਹ ਨਹੀਂ ਪਤਾ ਵੀ ਇੱਧਰੋਂ ਜਾਂਦੇ ਹੋਏ ਜਾਂ ਉੱਧਰੋਂ ਆਉਂਦੇ ਹੋਏ।
ਪਰ ਤੁਸੀਂ ਕਹਿ ਰਹੇ ਹੋ ਕਿ ਗੱਡੀ ਘਰੇ ਹੀ ਖੜ੍ਹੀ ਸੀਗੀ।
ਗੱਡੀ ਘਰ ਖੜ੍ਹੀ ਸੀ ਜੀ।
ਬੇਸ਼ੱਕ ਸਾਇੰਸ ਨੇ ਕਾਫੀ ਤਰੱਕੀ ਕਰ ਲਈ ਹੈ, ਕਾਫੀ ਚੀਜ਼ਾਂ ਕਰਕੇ ਸਾਇੰਸ ਦੇ ਕਰਕੇ ਸਹੂਲਤ ਵੀ ਮਿਲਦੀਆਂ ਜਾਂਦੀਆਂ ਹਨ, ਪਰ ਕਿਤੇ ਨਾ ਕਿਤੇ ਐਸੀਆਂ ਕਮੀਆਂ ਆ ਜਾਂਦੀਆਂ ਨੇ ਜਿਸ ਦੇ ਕਰਕੇ ਕਈ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਘਰ ਦੇ ਬਾਹਰ ਖੜ੍ਹਨ ਵਾਲੀਆਂ ਗੱਡੀਆਂ ਦੀ ਗੱਲ ਕਰ ਰਹੇ ਹਾਂ, ਫਾਸਟੈਗ ਲੱਗਿਆ ਹੋਵੇ, ਗੱਡੀ ਘਰ ਖੜ੍ਹੀ ਹੋਵੇ, ਪਰ ਟੋਲ ਟੈਕਸ ਜਿਹੜਾ ਹੁੰਦਾ ਉਹ ਕੱਟਿਆ ਜਾਵੇ। ਅਕਸਰ ਆਪਾਂ ਦੇਖਦੇ ਹਾਂ ਕਿ ਲਾਈਨਾਂ ਦੇ ਵਿੱਚ ਖੜ੍ਹਨਾ ਪੈਂਦਾ ਸੀਗਾ ਪਹਿਲਾਂ, ਕਾਫੀ ਕਤਾਰਾਂ ਲੱਗ ਜਾਂਦੀਆਂ ਸਨ। ਫਾਸਟੈਗ ਆਇਆ, ਉਸ ਤੋਂ ਬਾਅਦ ਕਾਫੀ ਸਹੂਲਤ ਹੋ ਗਈ ਕਿ ਲਾਈਨ 'ਚ ਨਹੀਂ ਖੜ੍ਹਨਾ ਪੈਂਦਾ, ਨਾਲ ਦੀ ਨਾਲ ਟੋਲ ਜਿਹੜਾ ਤੁਹਾਡਾ ਨਾਲ ਦੀ ਨਾਲ ਕੱਟ ਕੇ ਤੁਹਾਨੂੰ ਮੈਸੇਜ ਆ ਜਾਂਦਾ ਹੈ। ਇਸੇ ਤਰ੍ਹਾਂ ਦਾ ਇਨਸੀਡੈਂਟ ਖੰਨਾ ਦੇ ਵਿੱਚ ਹੋਇਆ। ਆਹ ਗੱਡੀ ਹੈ, ਇੱਥੇ ਫਾਸਟੈਗ ਲੱਗਿਆ ਹੋਇਆ, ਗੱਡੀ ਘਰ ਖੜ੍ਹੀ ਹੋਈ ਹੈ, ਪਰ ਫਾਸਟੈਗ ਇੱਥੇ ਲੱਗੇ ਹੋਣ ਦੇ ਬਾਵਜੂਦ ਗੱਡੀ ਕਿਤੇ ਵੀ ਨਹੀਂ ਗਈ, ਗੱਡੀ ਘਰ ਖੜ੍ਹੀ ਹੈ, ਲੇਕਿਨ ਜਿਹੜੇ ਪੇਮੈਂਟ ਆ ਉਹਦੀ ਕਟੌਤੀ ਹੋ ਗਈ ਹੈ। ਸਾਡੇ ਨਾਲ ਇਸ ਗੱਡੀ ਦੇ ਜਿਹੜੇ ਮਾਲਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਇਨਸੀਡੈਂਟ ਹੋਇਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਆਹੂਜਾ ਜੀ। ਮੈਨੂੰ ਇਕੱਤੀ ਤਰੀਕ ਦੀ ਸਵੇਰ ਨੂੰ ਤਕਰੀਬਨ ਅੱਠ ਕੁ ਵਜੇ ਮੈਸੇਜ ਆਇਆ ਵੀ ਤੁਹਾਡੀ ਗੱਡੀ ਕੋਈ ਦਰੀਰ ਅਜੀਜ਼ਪੁਰ ਦਾ ਕੋਈ ਟੋਲ ਪਲਾਜ਼ਾ ਵੀ ਉੱਥੋਂ ਪਾਸ ਹੋਈ ਹੈ, ਜਦ ਕਿ ਗੱਡੀ ਮੇਰੀ ਘਰੇ ਖੜ੍ਹੀ ਸੀ। ਮੈਸੇਜ ਦੇਖ ਕੇ ਪਹਿਲਾਂ ਤਾਂ ਮੈਂ ਘਬਰਾ ਗਿਆ ਕਿ ਗੱਡੀ ਮੇਰੀ ਗਲੀ 'ਚ ਖੜ੍ਹੀ ਹੁੰਦੀ ਆ। ਮੈਂ ਆ ਕੇ ਪਹਿਲਾਂ ਤਾਂ ਬਾਹਰ ਗੱਡੀ ਦੇਖੀ ਵੀ ਗੱਡੀ ਖੜ੍ਹੀ ਹੈ ਜਾਂ ਕਿਤੇ ਕੁਛ ਉਹਦੇ ਨਾਲ ਤਾਂ ਨਹੀਂ ਵਾਪਰ ਗਿਆ। ਜਦ ਦੇਖਿਆ ਮੈਂ ਗੱਡੀ ਖੜ੍ਹੀ ਸੀ। ਫਿਰ ਮੈਂ ਉਹ ਤੋਂ ਬਾਅਦ ਫਾਸਟੈਗ ਵਾਲੇ ਨਾਲ ਗੱਲ ਕੀਤੀ ਇੰਡਸਇੰਡ ਬੈਂਕ ਦੇ ਵਿੱਚ ਕਸਟਮਰ ਕੇਅਰ 'ਚ, ਅਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਇੱਥੇ ਸਾਈਟ ਹੈ, ਉਹ 'ਤੇ ਜਾ ਕੇ ਗੱਡੀ ਦੀ ਫੋਟੋ ਅਪਲੋਡ ਕਰੋ, ਇੱਕ ਫਰੰਟ ਦੀ, ਇੱਕ ਸਾਈਡ ਦੀ। ਉਹ ਮੈਂ ਅਪਲੋਡ ਕਰ ਰਿਹਾ ਸੀ ਪਰ ਅਪਲੋਡ ਹੋ ਨਹੀਂ ਸੀ ਰਹੀ। ਫਿਰ ਮੈਂ ਦੁਬਾਰਾ ਕਾਲ ਕੀਤੀ ਉਹਨਾਂ ਨੂੰ, ਉਹ ਕਹਿੰਦੇ ਤੁਸੀਂ ਕੋਈ ਫੋਟੋ ਦੀ ਸਾਈਜ਼ ਘਟਾ ਕੇ ਫਿਰ ਪਾ ਕੇ ਦੇਖੋ। ਫਿਰ ਮੈਂ ਕੋਸ਼ਿਸ਼ ਕੀਤੀ, ਤਕਰੀਬਨ ਮੈਂ ਡੇਢ ਦੋ ਘੰਟੇ ਲੱਗਿਆ ਰਿਹਾ, ਪਰ ਕੋਈ ਇੱਦਾਂ ਦੀ ਗੱਲ ਨਹੀਂ ਹੋਈ। ਫਿਰ ਮੈਂ ਗੱਲ ਕੀਤੀ, ਫਿਰ ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ, ਅਸੀਂ ਤੁਹਾਨੂੰ ਮੇਲ I D ਦਿੰਦੇ ਹਾਂ, ਉਹ ਤੁਸੀਂ ਉਹ 'ਤੇ ਮੇਲ ਪਾਓ, ਫਿਰ ਅਸੀਂ ਕੁਛ ਨਾ ਕੁਛ ਅੱਗੇ ਕਰਾਂਗੇ। ਹੁਣ ਦਸ ਤੋਂ ਪੰਦਰਾਂ ਦਿਨ ਦਾ ਪ੍ਰੋਸੈਸ ਕਹਿ ਰਹੇ ਨੇ ਜੀ। ਹੁਣ ਦੇਖੋ, ਪਰ ਕਿਤੇ ਨਾ ਕਿਤੇ ਦੇਖੋ ਜੀ, ਹੈ ਤਾਂ ਇਹ ਵੀ ਹੈਰਾਨਗੀ ਵੀ ਦੇਖੋ ਗੱਡੀ ਘਰ ਖੜ੍ਹੀ ਹੋਵੇ ਅਤੇ ਟੋਲ ਕੱਟਿਆ ਜਾਵੇ। ਚਲੋ ਮੈਂ ਤਾਂ ਮੈਸੇਜ ਦੇਖ ਲਿਆ, ਬਾਈ ਚਾਂਸ ਕਈ ਵਾਰੀ ਹੁੰਦਾ ਵੀ ਕੋਈ ਨਹੀਂ ਵੀ ਦੇਖ ਪਾਉਂਦਾ ਜਾਂ ਨਹੀਂ ਵੀ ਦੇਖਦਾ, ਟਾਈਮ ਜਿਵੇਂ ਅੱਜ ਕੱਲ੍ਹ ਸਭ ਕੋਲ ਬਹੁਤ ਘੱਟ ਆ। ਤਾਂ ਫਿਰ ਮੈਂ ਤਾਂ ਵੀ ਬੜਾ ਹੈਰਾਨ ਆ ਵੀ ਇੱਦਾਂ ਕਿਉਂ ਹੋਇਆ ਅਤੇ ਵੀ ਮੈਨੂੰ ਇਹ ਕਲੀਅਰ ਹੋਊਗਾ ਜਾਂ ਨਹੀਂ ਹੋਊਗਾ।
ਕਦੀ ਉਸ ਰੂਟ 'ਤੇ ਕਦੀ ਲਾਂਘਾ ਹੋਇਆ ਹੋਵੇ ਜਿਹੜੇ ਜਿੱਥੋਂ ਤੁਹਾਡਾ ਟੋਲ ਕੱਟ ਹੋਇਆ?
ਸ਼ਾਇਦ ਹਾਂਜੀ, ਉੱਥੋਂ ਤਾਂ ਮੈਂ ਲੰਘਿਆ ਹੋ ਸਕਦਾ ਜੀ, ਕਿਉਂਕਿ ਮੈਨੂੰ ਧਿਆਨ ਨਹੀਂ, ਜਿਹੜਾ ਕਹਿ ਲਓ ਆਪਣਾ ਕਿਸਾਨਾਂ ਕਰਕੇ ਆਪਣੇ ਬਾਰਡਰ 'ਤੇ ਜਿਹੜਾ ਬੰਦ ਸੀਗਾ, ਉਹਦੇ ਕਰਕੇ ਵਾਇਆ ਜ਼ੀਰਕਪੁਰ ਜਾਂਦਾ ਮੈਂ। ਮੈਂ ਗੂਗਲ 'ਤੇ ਹੀ ਦੇਖਿਆ, ਇੱਥੋਂ ਤਕਰੀਬਨ ਡੇਢ ਕੁ ਘੰਟੇ ਦਾ ਰਸਤਾ, ਵਾਇਆ ਘੁੰਮ ਕੇ ਜਾਂਦੇ ਸੀ ਅਸੀਂ ਜ਼ੀਰਕਪੁਰ ਅੰਬਾਲੇ ਨੂੰ। ਹੋ ਸਕਦਾ ਸ਼ਾਇਦ ਵੀ ਇਹ ਰਸਤੇ ਦਾ ਹੀ ਹੈ ਉਹ।
ਕਿਸ ਦਿਨ ਦਾ ਮੈਸੇਜ ਆਇਆ ਹੋਇਆ ਤੁਹਾਨੂੰ?
ਇਹ ਮੈਸੇਜ ਆਇਆ ਮੈਨੂੰ ਜੀ ਇਕੱਤੀ ਤਰੀਕ ਸਵੇਰ ਨੂੰ ਜੀ, ਵੀ ਤੁਹਾਡੀ ਗੱਡੀ ਤੀਹ ਤਰੀਕ ਸ਼ਾਮੀ ਤਕਰੀਬਨ ਚਾਰ ਕੁ ਵਜੇ ਉੱਥੋਂ ਪਾਸ ਹੋਈ ਆ। ਹੁਣ ਇਹ ਨਹੀਂ ਪਤਾ ਵੀ ਇੱਧਰੋਂ ਜਾਂਦੇ ਹੋਏ ਜਾਂ ਉੱਧਰੋਂ ਆਉਂਦੇ ਹੋਏ, ਇਹ ਹੁਣ ਮੇਰੀ ਨੌਲੇਜ ਨਹੀਂ ਹੈ ਵੀ ਉਹਨਾਂ ਨੇ ਕਿੱਦਾਂ ਕੱਟਿਆ ਹੈ।
ਪਰ ਤੁਸੀਂ ਕਹਿ ਰਹੇ ਹੋ ਕਿ ਗੱਡੀ ਘਰੇ ਹੀ ਖੜ੍ਹੀ ਸੀਗੀ?
ਗੱਡੀ ਘਰ ਖੜ੍ਹੀ ਸੀ ਜੀ।
ਕੋਈ ਫਾਸਟੈਗ ਉੱਪਰ ਚਿਪਕਾਇਆ ਹੋਇਆ ਇਹਦੇ?
ਹਾਂਜੀ ਹਾਂਜੀ, ਬਿਲਕੁਲ ਉੱਪਰ ਲੱਗਿਆ ਜੀ, ਤੁਸੀਂ ਦੇਖ ਸਕਦੇ ਹੋ ਗੱਡੀ ਦੇ ਉੱਪਰ ਲੱਗਿਆ ਹੋਇਆ।
ਬੜੀ ਤਾਜੁਬ ਦੀ ਗੱਲ ਆ ਵੀ ਗੱਲ ਇੱਥੇ ਕਿੰਨੀ ਪੇਮੈਂਟ ਕਿੰਨੀ ਕਟੌਤੀ ਹੋਈ ਹੈ?
ਪੇਮੈਂਟ ਤਾਂ ਹੈਗੀ ਜੀ ਪੰਤਾਲੀ ਰੁਪਏ ਜੀ, ਪੇਮੈਂਟ ਪੰਤਾਲੀ ਰੁਪਏ ਆ। ਬਾਕੀ ਹੈ ਵੀ ਤੁਹਾਨੂੰ ਤੁਸੀਂ ਵੀ ਸਮਝ ਸਕਦੇ ਹੋ ਇਸ ਚੀਜ਼ ਨੂੰ ਵੀ ਜੇ ਗੱਲ ਸੋਚੀ ਜਾਵੇ ਤਾਂ ਕਿਤੇ ਤੇ ਕਿਤੇ ਪਹੁੰਚ ਸਕਦੀ ਹੈ, ਕੁਝ ਵੀ ਹੋ ਸਕਦਾ। ਅਗਲਾ ਕਹਿ ਸਕਦਾ ਤੁਹਾਡੀ ਗੱਡੀ ਉੱਥੋਂ ਪਾਸ ਹੋਈ ਹੋਈ ਆ, ਪਰ ਅੱਜ ਇੱਦਾਂ ਕੁਛ ਵੀ ਨਹੀਂ, ਮੈਂ ਵੀ ਘਰੇ, ਗੱਡੀ ਵੀ ਘਰੇ।
ਇੱਕ ਵਾਰੀ ਸ਼ਾਰਟ ਜਿਹਾ ਤਾਂ ਲੱਗਦਾ ਵੀ ਆ ਕੀ ਹੋ ਗਿਆ, ਵੀ ਕੀ ਹੋ ਗਿਆ।
ਬਿਲਕੁਲ ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਸਵੇਰੇ ਸਵੇਰੇ ਜਿਵੇਂ ਮੈਸੇਜ ਪੜ੍ਹਿਆ ਮੈਂ ਘਬਰਾ ਗਿਆ ਇੱਕਦਮ। ਮੈਂ ਕਿਹਾ ਪਹਿਲਾਂ ਤਾਂ ਮੈਂ ਗੱਡੀ ਦੇਖਾਂ ਵੀ ਬਾਹਰ ਗੱਡੀ ਖੜ੍ਹੀ ਹੈ, ਵੀ ਕਿਤੇ ਵੀ ਗੱਡੀ ਜੇ ਕਿਤੋਂ ਪਾਸ ਹੋਈ ਹੈ ਤਾਂ ਹੀ ਸ਼ਾਇਦ ਆਇਆ ਮੈਸੇਜ, ਪਰ ਨਹੀਂ, ਗੱਡੀ ਉੱਥੇ ਹੀ ਖੜ੍ਹੀ ਸੀ ਜੀ।
ਅੱਛਾ, ਮੈਸੇਜ ਸਵੇਰੇ ਆਇਆ ਤੇ ਅਗਲੇ ਦਿਨ ਨੈਕਸਟ ਡੇ ਆਇਆ।
ਹਾਂਜੀ, ਅਗਲੇ ਦਿਨ ਅਗਲੇ ਦਿਨ ਹਾਂਜੀ, ਸਵੇਰੇ ਸਵਾ ਕੁ ਅੱਠ ਵਜੇ, ਅੱਠ ਵਜੇ ਕੇ ਸੋਲਾਂ ਕੁ ਮਿੰਟ ਸ਼ੋਅ ਕਰ ਰਿਹਾ ਮੈਨੂੰ ਮੋਬਾਇਲ 'ਤੇ ਮੈਸੇਜ 'ਤੇ। ਗੱਡੀ ਇੱਕ ਦਿਨ ਪਹਿਲਾਂ ਤੀਹ ਤਰੀਕ ਨੂੰ ਪਾਸ ਕੀਤੀ ਹੈ ਤਕਰੀਬਨ ਚਾਰ ਕੁ ਵਜੇ ਉੱਥੋਂ।
ਤੁਸੀਂ ਇਸ ਸੰਬੰਧ 'ਚ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਕੰਪਨੀ ਨੂੰ, ਕਿਸੇ ਨੂੰ ਵੀ ਜਿਨ੍ਹਾਂ ਦੀ?
ਨਹੀਂ, ਮੈਂ ਸਿਰਫ ਇੰਡਸਇੰਡ ਬੈਂਕ ਵਾਲਿਆਂ ਨਾਲ ਹੀ ਗੱਲ ਕੀਤੀ ਹੈ, ਫਾਸਟੈਗ ਜਿਹੜਾ ਡਿਪਾਰਟਮੈਂਟ ਆ ਉਹਨਾਂ ਦਾ, ਮੈਂ ਉਹਨਾਂ ਨਾਲ ਹੀ ਗੱਲ ਕੀਤੀ ਆ ਕਸਟਮਰ ਕੇਅਰ 'ਚ ਹੀ। ਬਸ ਉਹਨਾਂ ਨੇ ਜਿਵੇਂ ਆਪਣਾ ਪ੍ਰੋਸੀਜਰ ਦੱਸਿਆ ਮੈਨੂੰ, ਮੈਂ ਉੱਦਾਂ ਫੋਲੋ ਕਰ ਲਿਆ ਅਤੇ ਕਹਿੰਦੇ ਦਸ ਪੰਦਰਾਂ ਦਿਨ 'ਚ ਤੁਹਾਡਾ ਸੋਲਵ ਹੋ ਜਾਏਗਾ ਇਹ। ਹਾਂਜੀ, ਹੁਣ ਦੇਖਦੇ ਹਾਂ।
ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਮੈਸੇਜ ਦੇਖ ਲਿਆ, ਕਾਫੀ ਲੋਕ ਇਸ ਤਰ੍ਹਾਂ ਦੇ ਵੀ ਹੋਣਗੇ ਜਿਹੜੇ ਸ਼ਾਇਦ ਕਈ ਵਾਰੀ ਟੈਕਸਟ ਮੈਸੇਜ ਨਹੀਂ ਮੈਸੇਜ ਰੀਡ ਨਹੀਂ ਕਰਦੇ।
ਬਿਲਕੁਲ ਬਿਲਕੁਲ, ਮੈਂ ਤਾਂ ਤੁਹਾਨੂੰ ਕਹਿ ਰਿਹਾ ਜੀ, ਅੱਜ ਕੱਲ੍ਹ ਸਭ ਦੀ ਬਹੁਤ ਬਿਜ਼ੀ ਲਾਈਫ ਹੈ, ਕੋਈ ਦੇਖਦਾ ਕੋਈ ਨਹੀਂ ਦੇਖਦਾ, ਅਤੇ ਹੋ ਸਕਦਾ ਜੀ ਵੀ ਕਿੰਨਾ ਕੁ ਲੋਕਾਂ ਨੂੰ ਪੰਜਾਬੀ 'ਚ ਕਹਿ ਸਕਦਾ ਵੀ ਚੂਨਾ ਲੱਗਦਾ ਹੋਊਗਾ।
ਕਦੀ ਸੁਣਿਆ ਇਸ ਤਰ੍ਹਾਂ ਦਾ ਮਾਮਲਾ ਕਦੀ ਪਹਿਲੇ ਸਾਹਮਣੇ ਆਇਆ ਹੋਵੇ?
ਨਹੀਂ, ਮੈਂ ਤਾਂ ਕਦੀ ਨਹੀਂ ਸੁਣਿਆ ਜੀ, ਮੈਂ ਕਦੀ ਨਹੀਂ ਸੁਣਿਆ ਅਤੇ ਬਾਕੀ ਪਤਾ ਨਹੀਂ ਹੁਣ ਜੀ।
ਸੋ ਬੜੀ ਹੈਰਾਨਗੀ ਵਾਲਾ ਮਾਮਲਾ ਇਹ ਕਿ ਗੱਡੀ ਘਰੇ ਖੜ੍ਹੀ ਹੈ, ਵੈਗਨਰ ਗੱਡੀ ਹੈ, ਫਾਸਟੈਗ ਉੱਪਰ ਲੱਗਿਆ ਹੋਇਆ, ਪਰ ਬਾਵਜੂਦ ਉਸਦੇ ਟੋਲ ਕੱਟ ਹੋ ਗਿਆ। ਅਤੇ ਗੱਲ ਇੱਥੇ ਪੈਸਿਆਂ ਦੀ ਨਹੀਂ ਆਉਂਦੀ, ਪੰਤਾਲੀ ਰੁਪਈਏ ਦੀ ਨਹੀਂ ਆਉਂਦੀ, ਗੱਲ ਇਹ ਹੈ ਵੀ ਘਰੇ ਖੜ੍ਹੀ ਗੱਡੀ ਦਾ ਟੋਲ ਕਿਵੇਂ ਕੱਟ ਹੋ ਗਿਆ। ਬਾਕੀ ਜਿਹੜੇ ਇਹਨਾਂ ਦਾ ਮੈਸੇਜ ਆਇਆ, ਆਪਾਂ ਉਹ ਵੀ ਇਹਨਾਂ ਨੂੰ ਕਵਾਂਗੇ ਕਿ ਇੱਕ ਵਾਰੀ ਜ਼ਰੂਰ ਸਾਨੂੰ ਦਿਖਾ ਦੇਣ ਕਿ ਜਿਹੜਾ ਕਿਸ ਸਮੇਂ ਮੈਸੇਜ ਆਇਆ। ਅਤੇ ਟੈਕਸਟ ਮੈਸੇਜ ਆਉਂਦੇ ਸਾਰੇ, ਇਹਨਾਂ ਨੇ ਨਾਲ ਦੀ ਨਾਲ ਆ ਕੇ ਗੱਡੀ ਦੇਖੀ ਕਿਤੇ ਗੱਡੀ ਤਾਂ ਨਹੀਂ ਕਿਤੇ ਗਾਇਬ ਹੋ ਗਈ, ਜਿਸ ਕਰਕੇ ਜਿਹੜਾ ਟੋਲ ਹੈ ਉਹ ਕੱਟ ਹੋ ਗਿਆ ਹੋਵੇ। ਬੜੇ ਹੈਰਾਨਗੀ ਵਾਲੀ ਗੱਲ ਹੈ ਇਹ, ਅਤੇ ਜਾਂਚ ਦਾ ਵਿਸ਼ਾ ਵੀ ਹੈ ਆਖਰ ਕਿ ਆਖਰ ਕਿਉਂ ਇਸ ਤਰ੍ਹਾਂ ਹੋਇਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਟੈਕਸਟ ਮੈਸੇਜ ਜ਼ਰੂਰ ਦਿਖਾ ਦੇਣ ਨੇੜੇ ਤੋਂ, ਜਿਹੜਾ ਇਹਨਾਂ ਨੂੰ ਮੈਸੇਜ ਆਇਆ ਹੋਇਆ। ਸੋ ਇਹ ਮੈਸੇਜ ਆਇਆ ਹੋਇਆ ਜਿਹੜਾ ਆਪਾਂ ਦੇਖ ਰਹੇ ਹਾਂ, ਇਹ ਹੈਗਾ ਜੀ ਆ ਪੰਤਾਲੀ ਰੁਪਏ ਦਾ ਟੋਲ ਪੇਡ ਔਨ।
ਦਰੀਰ ਅਜੀਜ਼ਪੁਰ ਹੈ ਕੋਈ ਟੋਲ ਪਲਾਜ਼ਾ ਜੀ, ਉਹ 'ਤੇ ਕੱਟਿਆ ਗਿਆ।
ਤਾਂ ਮੈਸੇਜ ਵੀ ਤੁਹਾਨੂੰ ਦਿਖਾ ਦਿੱਤਾ ਕਿ ਇਹ ਮੈਸੇਜ ਆਇਆ ਅਤੇ ਟੋਲ ਕੱਟ ਹੋ ਗਿਆ। ਇਹ ਹੁਣ ਆਪਣੇ ਆਪ ਜਾਂਚ ਦਾ ਵਿਸ਼ਾ ਰਹੂਗਾ ਕਿ ਆਖਰ ਕੀ ਹੋਇਆ, ਕਿਤੇ ਕੋਈ ਟੈਕਨੀਕਲ ਫਾਲਟ ਹੈ, ਕੋਈ ਕੰਪਿਊਟਰਾਈਜ਼ਡ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਐਸਾ ਹੈ ਕਿ ਕੰਪਿਊਟਰਾਈਜ਼ ਸਿਸਟਮ ਹੋ ਚੁੱਕਿਆ, ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੈ, ਕਿੱਥੋਂ ਗਲਤੀ ਹੋਈ ਹੈ, ਜਾਂਚ ਦਾ ਵਿਸ਼ਾ। ਇਹਨਾਂ ਨੇ ਕੰਪਲੇਂਟ ਵੀ ਕੀਤੀ ਹੋਈ ਹੈ, ਜਿਹੜੀ ਕੰਪਨੀ ਦਾ ਫਾਸਟੈਗ ਹੈ ਉਹਨਾਂ ਨੂੰ ਕੰਪਲੀਟ ਕੀਤੀ ਹੋਈ ਹੈ। ਹੁਣ ਇਹ ਦੇਖਦੇ ਹਾਂ ਕਿ ਕਿੰਨੀ ਜਲਦੀ ਇਹ ਕੰਪਲੇਂਟ 'ਤੇ ਗੌਰ ਕੀਤਾ ਜਾਂਦਾ, ਇਹ ਦੇਖਣ ਵਾਲੀ ਗੱਲ ਹੋਊਗੀ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, Daily Post Punjabi, Khanna.